ਕੁਝ ਗਲਤ ਹੋਇਆ ਉੱਥੇ ਤੁਹਾਡੇ ਬੱਚੇ ਨਾਲ ਤੇ ਤੁਸੀਂ ਇਹਨਾਂ ਨੂੰ ਕੰਪਲੇਂਟ ਕੀਤੀ ਆ?
ਹਾਂਜੀ। ਸਰ, ਇਹਨਾਂ ਨੂੰ ਕੰਪਲੇਂਟ ਕੀਤੀ ਸੀਗੀ। ਇਹ ਕਹਿੰਦੇ ਸੀ ਕੋਈ ਨਹੀਂ, ਤੁਹਾਡਾ ਸੋਲਿਊਸ਼ਨ ਕਰਦੇ ਆਂਗੇ, ਕੋਈ ਨਹੀਂ, ਕੰਮ ਦਵਾ ਦਾਂਗੇ। ਫਿਰ ਕਹਿੰਦੇ ਕੋਈ ਨਹੀਂ, ਜੇ ਤਿੰਨ ਦਿਨ ਕਾਲਜ ਵੀ ਜਾ ਰਿਹਾ, ਟੁੱਟਵੀਆਂ ਦਿਹਾੜੀਆਂ ਕਰ ਲਏ ਦੂਰ ਨੇੜੇ ਜਾ ਕੇ, ਉਹ ਅਸੀਂ ਉਹ ਦਿਹਾੜੀਆਂ ਲਵਾ ਦਿਆ ਕਰਾਂਗੇ।
ਠੀਕ ਹੈ। ਠੀਕ ਹੈ।
ਤੇ ਫਿਰ ਮਤਲਬ ਉਹ ਦਿਹਾੜੀਆਂ ਲਾ ਕੇ ਵੀ ਜੇ ਆਪਾਂ ਟੋਟਲ ਕੱਢਦੇ ਹਾਂ, ਇੱਕ ਮਤਲਬ ਘੰਟੇ ਦਾ ਪੰਜ ਤੋਂ ਛੇ ਯੂਰੋ ਮਿਲਦਾ, ਚਾਰ ਪੰਜ ਘੰਟੇ ਉਹ ਕੰਮ ਕਰੂਗਾ। ਇੱਕ ਮੰਥ 'ਚ ਉਹਦਾ ਮਤਲਬ ਢਾਈ ਸੌ ਯੂਰੋ ਤਾਂ ਉਹਨੂੰ ਮਤਲਬ ਰਹਿਣ ਦੇ ਹੀ ਰੈਂਟ ਹੀ ਦੇਣਾ ਪੈ ਰਿਹਾ ਰੂਮ ਦਾ, ਤੇ ਉਹ ਇੱਕ ਮੰਥ ਤਿੰਨ ਸੌ ਯੂਰੋ ਇਹ ਕਹਿੰਦੇ ਆ ਵੀ ਕਮਾ ਲੂਗਾ। ਤੁਸੀਂ ਹੁਣ ਖੁਦ ਸੋਚੋ ਵੀ ਤਿੰਨ ਸੌ ਯੂਰੋ ਕਮਾ ਲੂਗਾ, ਢਾਈ ਸੌ ਦਾ ਰੈਂਟ ਹੋ ਗਿਆ, ਰਹਿ ਗਏ ਪੰਜਾਹ। ਪੰਜਾਹ ਯੂਰੋ ਦੇ ਵਿੱਚ ਹੀ ਉਹਨੇ ਆਉਣਾ ਜਾਣਾ ਵੀ ਹੈ, ਖਾਣਾ ਪੀਣਾ ਵੀ ਹੈ ਤੇ ਨੈਕਸਟ ਈਅਰ ਦੀ ਫੀਸ ਵੀ ਕਰਨੀ ਹੈ ਇਕੱਠੀ ਜੀ, ਕਿੱਥੋਂ ਕਰੂਗਾ ਉਹ?
ਤੇ ਫਿਰ ਜਦੋਂ ਇਹ ਤੁਹਾਡੇ ਨਾਲ ਆਹ ਕੁਛ ਹੋਇਆ ਤਾਂ ਤੁਸੀਂ ਇਹਨਾਂ ਨੂੰ ਵਿਰੋਧ ਕੀਤਾ?
ਫਿਰ ਅਸੀਂ- ਅਸੀਂ ਹਾਂਜੀ, ਅਸੀਂ ਵਿਰੋਧ ਕੀਤਾ ਇਹਨਾਂ। ਅਸੀਂ ਰਿਸ਼ਤੇਦਾਰਾਂ ਤੱਕ ਵੀ ਅਪਰੋਚ ਪਾਈ, ਸਾਡੇ ਰਿਸ਼ਤੇਦਾਰਾਂ ਨੂੰ ਕਿਹਾ, ਇਹਨਾਂ ਦੇ ਮਤਲਬ ਜੋ ਵੀ ਇਹਨਾਂ ਦੇ ਇਹਨਾਂ ਦੇ ਨਾਲ ਸਾਡੇ ਸੰਨ ਦੇ ਵਿੱਚ ਹੈਗੇ ਨੇ ਮਤਲਬ ਰਿਸ਼ਤੇਦਾਰ, ਇਹਨਾਂ ਨੂੰ ਵੀ ਜਾਣਦੇ ਆ, ਸਾਨੂੰ ਵੀ ਜਾਣਦੇ ਆ, ਮਿਊਚੁਅਲ ਮਤਲਬ ਜੋ ਵੀ ਹੈਗੇ ਨੇ। ਅਸੀਂ ਇਹਨਾਂ ਨੂੰ ਕੀਤਾ, ਉਹਨਾਂ ਨੂੰ ਤੱਕ ਕੀਤੀ। ਉਹਨਾਂ ਨੇ ਕਿਹਾ ਜੀ ਤੁਹਾਡਾ ਬੱਚਾ ਰੂਡ ਆ, ਉੱਥੇ ਗੱਲ ਨਹੀਂ ਕਰ, ਰੂਡ। ਉਹਦਾ ਬਿਹੇਵ ਇੰਨਾ ਦੋ ਮਹੀਨੇ 'ਚ ਅਸੀਂ ਖੁਦ ਕਹਿ ਰਹੇ ਹਾਂ ਚੇਂਜ ਹੋ ਗਿਆ ਜੀ, ਇੰਨਾ ਸਟ੍ਰੈਸ 'ਚ ਆ ਸਾਡਾ ਬੱਚਾ, ਸਾਨੂੰ ਖੁਦ ਨਹੀਂ ਪਤਾ। ਨੈਕਸਟ ਮਤਲਬ ਵੀ ਉਹ ਪੰਜ ਮਿੰਟ ਬਾਅਦ ਸਾਨੂੰ ਕਹਿੰਦੇ ਮੈਂ ਨਹੀਂ ਗੱਲ ਕਰਨੀ ਮੰਮੀ, ਮੈਂ ਕੀ ਕਰਾਂ ਮੰਮੀ, ਕਾਲ ਕਰਦੇ ਆ ਵਾਰ-ਵਾਰ ਵੀ ਮੈਂ ਫਸਿਆ ਬੈਠਾ ਇੱਥੇ, ਮੈਂ ਬਹੁਤ ਔਖਾ ਗਾ, ਇੰਨਾ ਕਰਜ਼ਾ ਵੀ ਪਾਪਾ ਸਿਰ ਹੋ ਗਿਆ ਜੀ, ਵੀ ਆਪਾਂ ਕਿਵੇਂ ਸਾਰਾ ਮੈਨੇਜ ਕਰਾਂਗੇ ਕੰਮ ਦਾ ਜੀ।
ਕੀ ਲੱਗਦਾ ਵੀ ਇਹ ਸਿਸਟਮ ਨੇ ਬਰਬਾਦ ਬਰਬਾਦ ਕਰਤਾ?
ਹਾਂ ਜੀ।
ਕਰਤਾ ਹੀ, ਮਤਲਬ ਬਹੁਤ ਵੱਡੀ ਠੱਗੀ ਹੋਈ ਹੈ ਜੀ ਇੱਕ ਤਰ੍ਹਾਂ ਦੀ ਇਹ।
ਤੇ ਫਿਰ ਤੁਸੀਂ ਨਾਲੇ ਕਹਿੰਦੇ ਸਾਡੇ ਰਿਸ਼ਤੇਦਾਰ ਨੇ।
ਰਿਸ਼ਤੇਦਾਰ ਖੁਦ ਹੀ ਸਾਡੇ ਨਾਲ ਠੱਗੀ ਕੀਤੀ ਹੈ, ਇਸੇ ਕਰਕੇ ਹੀ ਠੱਗੀ ਗਏ ਜੀ ਅਸੀਂ।
ਤੁਹਾਨੂੰ ਲੱਗਦਾ ਵੀ ਰਿਸ਼ਤੇਦਾਰਾਂ ਨੇ ਹੀ ਠੱਗੀ ਮਾਰੀ?
ਹਾਂ, ਹਾਂ।
ਰਿਸ਼ਤੇਦਾਰਾਂ ਨੇ ਹੀ ਮਾਰੀ, ਮਤਲਬ ਉੱਪਰੋਂ ਸਾਨੂੰ ਕਹਿ ਰਹੇ ਨੇ।
ਮੈਡਮ ਆ ਮੈਡਮ ਆ ਇੱਕ M N I I immigration consultancy ਹੈ ਜੀ, ਜਿਹੜੇ ਕਿ ਨੈਨੀ ਦੇ ਕੋਰਸਸ ਵਾਸਤੇ ਬੱਚਿਆਂ ਨੂੰ ਬਾਹਰ ਭੇਜਦੇ ਨੇ ਜੀ। ਨੈਨੀ ਦਾ ਕੋਰਸ ਉਰੇ ਕਰਾਉਂਦੇ ਨੇ, ਫਿਰ ਉਸ ਤੋਂ ਬਾਅਦ ਬਾਹਰ ਭੇਜਦੇ ਨੇ ਜੀ। ਤੇ ਉਹ ਅ, ਜਿਹੜੇ ਇਹ ਜਿਹੜੀ ਸੰਸਥਾ ਹੈ ਮੈਮ, ਜਿਹੜਾ ਕੰਸਲਟੈਂਸੀ ਹੈ, ਇਹ ਦੋ ਹਜ਼ਾਰ ਚੌਵੀ ਦੀ ਰਜਿਸਟਰਡ ਹੈ, ਪਰ ਇਹ ਬੈਕ ਡੇਟ ਦੇ ਵਿੱਚ ਸਰਟੀਫਿਕੇਟ ਬਣਾ ਕੇ ਬੱਚਿਆਂ ਨੂੰ ਦਿੱਤੇ ਜਾ ਰਹੇ ਨੇ। ਉਹਦੀ ਸਾਡੇ ਵੱਲੋਂ ਘੋਖ ਕੀਤੀ ਗਈ। ਅਸੀਂ ਵੀ ਉੱਥੇ ਆ ਤੁਹਾਨੂੰ ਸਰਟੀਫਿਕੇਟ ਅਸੀਂ ਤੁਹਾਨੂੰ ਪ੍ਰੈਜ਼ੈਂਟ ਕੀਤੇ ਨੇ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਬੱਚੇ ਦਾ ਸਰਟੀਫਿਕੇਟ ਬਣਾਇਆ ਗਿਆ। ਇਸ ਤਰ੍ਹਾਂ ਦੇ ਬਹੁਤ ਸਾਰੇ ਸਰਟੀਫਿਕੇਟ ਨੇ ਜਿਹੜੇ ਇਹਨਾਂ ਨੇ ਬੱਚਿਆਂ ਨੂੰ ਬਣਾ ਬਣਾ ਕੇ ਬੈਕ ਡੇਟ ਵਿੱਚ ਦੇ ਰਹੇ ਨੇਗੇ, ਤੇ ਬੱਚਿਆਂ ਨਾਲ ਸਿੱਧਾ ਧੋਖਾ ਹੈ। ਬੱਚੇ ਉੱਥੇ ਜਾ ਕੇ ਹੈਰਾਸ਼ ਹੁੰਦੇ ਨੇ, ਉਹਨਾਂ ਤੋਂ ਪੈਸੇ ਲਏ ਜਾ ਰਹੇ ਨੇ ਤੇ ਇਹ ਮਤਲਬ ਫਰਾਡ ਕੀਤਾ ਜਾ ਰਿਹਾ ਇਸ ਇਮੀਗ੍ਰੇਸ਼ਨ ਕੰਸਲਟੈਂਸੀ ਵੱਲੋਂ। ਸਾਡੇ ਡਿਪਾਰਟਮੈਂਟ ਦਾ ਸਰ ਮੈਮ ਇਹ ਕੰਮ ਹੈ ਕੀ ਮਤਲਬ ਤੁਹਾਡਾ ਇਹਨਾਂ ਤੇ ਕੀ ਹੋਊਗਾ ਐਕਸ਼ਨ?
ਇਹਦੇ ਤੇ ਜੀ ਅਸੀਂ, because ਤੁਸੀਂ ਮੇਰੇ ਨੋਟਿਸ 'ਚ ਹੁਣੀ ਲੈ ਕੇ ਆਏ ਹੋ, ਮੈਂ ਹੁਣੀ ਸਰਟੀਫਿਕੇਟ ਦੇਖੇ ਹੈ। ਇਹ ਪੰਦਰਾਂ ਅੱਠ ਚੌਵੀ 'ਚ ਇਹਨੂੰ ਅਸੀਂ ਦਿੱਤਾ ਹੈਗਾ ਸਰਟੀਫਿਕੇਟ, ਬਟ ਜਿੱਦਾਂ ਤੁਸੀਂ ਮੈਨੂੰ ਸਰਟੀਫਿਕੇਟਸ ਪ੍ਰੋਡਿਊਸ ਕੀਤੇ ਆ ਬੱਚੇ ਦਾ, ਉਹ ਇੱਕੀ ਵਿੱਚ ਹੈ।
ਤਾਂ ਇਹਦੇ ਵਿੱਚ ਹੁਣ ਮੈਨੂੰ ਫਰਦਰ ਇਨਕੁਆਇਰੀ ਤਾਂ ਕਰਨੀ ਪੈਣੀ ਹੈ, ਪੁਲਿਸ ਇਨਕੁਆਇਰੀ ਵੀ ਹੋਊਗੀ ਅਤੇ ਉੱਦਾਂ ਵੀ ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਵੀ, ਐਸ ਡੀ ਐਮ ਸਾਹਿਬ ਵੱਲੋਂ ਇਨਕੁਆਇਰੀ ਕਰਵਾ ਕੇ ਇਹਦੇ ਵਿੱਚ I'll get back to you in a week or so ਕਿ ਇਹਦੇ ਵਿੱਚ ਕੀ ਹੈਗਾ, ਕਿੱਦਾਂ ਇਹ ਪੁਰਾਣਾ ਚੱਲ ਰਿਹਾ ਸੀ ਜਾਂ ਲਾਇਸੈਂਸ ਤੋਂ ਪਹਿਲਾਂ ਕਿੱਦਾਂ ਚੱਲ ਰਿਹਾ ਸੀ। ਸੋ ਜੋ ਐਜ਼ ਪਰ ਐਕਟ ਹੈਗਾ, ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਕੀ ਮੈਡਮ, ਇਸ ਲਾਇਸੈਂਸ ਦੇ ਅਧੀਨ ਬੱਚਿਆਂ ਦੇ ਵੀਜ਼ੇ ਲਵਾ ਕੇ ਦੇ ਸਕਦੇ ਨੇ?
ਮੈਨੂੰ ਚੈੱਕ ਕਰਨਾ ਪੈਣਾ ਜੀ, ਇਹ ਕੀ ਇਹਨਾਂ ਦਾ ਲਾਇਸੈਂਸ ਕਿਸ ਲਈ ਹੈਗਾ, ਕੀ ਵੀਜ਼ਾ ਲਗਵਾ ਸਕਦੇ ਹੈ ਜਾਂ ਨਹੀਂ ਲਗਵਾ ਸਕਦੇ। ਉਹ ਮੈਂ ਸਾਰਾ ਚੈੱਕ ਕਰਕੇ, ਮੈਨੂੰ ਟਾਈਮ ਚਾਹੀਦਾ ਹੋਊਗਾ, because ਤੁਸੀਂ ਮੈਨੂੰ ਜਸਟ ਪ੍ਰੋਡਿਊਸ ਕੀਤਾ, ਹਜੇ ਤਾਂ ਮੈਂ ਫਾਈਲ ਵੀ ਨਹੀਂ ਦੇਖੀ। ਫਾਈਲ ਦੇਖ ਕੇ ਮੈਂ I'll be able to tell you.
ਇਹ ਜਿਹੜਾ ਇੱਕ ਤੁਹਾਨੂੰ ਸਰਟੀਫਿਕੇਟ ਦਿੱਤਾ ਗਿਆ ਹੈ, ਇਹ ਨੈਨੀ ਕੋਰਸ ਦਾ ਸਰਟੀਫਿਕੇਟ ਹੈ ਇਹ ਦੋ ਹਜ਼ਾਰ ਇੱਕੀ ਦਾ ਦਿੱਤਾ ਗਿਆ।
ਹਾਂਜੀ। ਹਾਂ ਹਾਂ
ਬਟ ਜਿੰਨੀ ਕੁ ਅਸੀਂ ਘੋਖ ਕਰੀਏ, ਉਹਦੇ ਵਿੱਚ ਨਾ ਇਹਨਾਂ ਕੋਲ ਕਲਾਸਰੂਮ ਨੇ, ਨਾ ਕਿਸੇ ਬ੍ਰਿਧ ਆਸ਼ਰਮ ਦੇ ਨਾਲ ਟਾਈ ਅਪ ਹੈ ਜਿੱਥੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾ ਸਕੇ, ਨਾ ਕਿਸੇ ਹਸਪੀਟਲ ਨਾਲ ਅਟੈਚ ਹੈਗੇ ਨੇ।
ਓਕੇ ਚਲੋ, ਇਹਦੇ ਵਿੱਚ ਤਾਂ ਹੁਣ ਇਹੀ ਹੈ ਕਿ ਮੈਂ ਅੱਜ ਹੀ ਐਸ ਡੀ ਐਮ ਸਾਹਿਬ ਨੂੰ ਇਨਕੁਆਇਰੀ ਮਾਰਕ ਕਰ ਦਿੰਦੀ ਹਾਂ। ਉਹ ਪੂਰੀ ਇਹਦੀ ਰਿਪੋਰਟ ਕਰਕੇ I'll be able to get back in a week.
ਠੀਕ ਹੈ,
Thank.
Thank you ਜੀ, thank you.
thank you ma'am, so nice of you.